ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Maan dairy farm ਦੇ ਉੱਤੇ। ਅੱਜ ਆਪਾਂ ਨਾ ਤੁਹਾਨੂੰ ਆਪਣੇ ਲਾਡਲੇ ਬੁੱਲ ਦਾ ਰਿਜ਼ਲਟ ਆਇਆ ਉਹ ਦਿਖਾਉਣਾ ਗਾ, ਜਿਹੜਾ ਪਹਿਲਾ ਰਿਜ਼ਲਟ ਆਇਆ ਇਹਦਾ, ਇਹ ਜਿਹਦਾ ਆਪਾਂ ਨੂੰ ਇੰਤਜ਼ਾਰ ਸੀ ਬਹੁਤ ਟਾਈਮ ਤੋਂ। ਤੇ ਉਸ ਤੋਂ ਪਹਿਲਾਂ ਰਿਕੁਐਸਟ ਕਰ ਰਹੇ ਸਾਰੇ ਵੀਰਾਂ ਨੂੰ, ਜਿਨ੍ਹਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਬੈਲ ਦਾ ਬਟਨ ਦਬਾ ਦਿਓ ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਇਹ ਬੁੱਲ ਵੀਰੇ ਆਪਣਾ 32 ਮਹੀਨਿਆਂ ਦਾ ਹੋ ਗਿਆ, ਆਪ 75 77 ਦਾ। ਮਾਂ ਇਹਦੀ ਥੱਲੇ ਪਲੂਣ ਥੱਲੇ ਪਹਿਲੇ ਸੂਏ 17 ਲੀਟਰ ਦੁੱਧ ਸੀਗਾ, ਖੀਰੀ ਸੂਈ ਸੀਗੀ। ਤੇ ਆਹ ਤੁਸੀਂ ਰਿਜ਼ਲਟ ਦੇਖ ਸਕਦੇ ਹੋ, ਤਾਂ ਪਹਿਲਾ ਰਿਜ਼ਲਟ ਆਇਆ, ਬਹੁਤ ਚੰਗਾ ਰਿਜ਼ਲਟ ਪਾਇਆ ਇਹਨੇ ਬੂਰੀ ਝੋਟੀ ਤੇ, ਆਪਣੀ ਆਪ ਦੀ ਸੀਗੀ ਘਰ ਦੀ। ਆਹ ਬੂਰੀ ਕੱਟੀ ਵੀ ਪਾਈ ਇਹਨੇ ਤੇ ਪਾਊ ਵੀ ਇਹ ਸਭ ਤੋਂ ਵੱਧ ਕੱਟੀਆਂ। ਇਹਦੇ ਰਿਜ਼ਲਟ ਤੋਂ, ਪਹਿਲੇ ਰਿਜ਼ਲਟ ਦਾ ਹੀ ਪਤਾ ਲੱਗ ਜਾਂਦਾ ਹੁੰਦਾ ਵੀ ਕੱਟਾ ਪਾਉਂਦਾ ਕਿ ਕੱਟੀ। ਹੁਣ ਇਹਦਾ ਰਿਜ਼ਲਟ ਤੋਂ ਆਪਾਂ ਨੂੰ ਇਹ ਹੋ ਗਿਆ ਵੀ ਇਹਨੇ ਵੱਧ ਕੱਟੀਆਂ ਹੀ ਪਾਉਣੀਆਂ ਨੇ। ਆ ਹੁਣ ਇਹ ਇਸ ਟਾਈਮ 32 ਮਹੀਨਿਆਂ ਦਾ ਹੋਇਆ ਵਾ ਹੈਗਾ ਤੇ ਰਿਜ਼ਲਟ ਇਹਦਾ ਪਹਿਲਾ ਆ ਗਿਆ। ਆਹ ਕੱਟੀ ਆਈ ਆ, ਬਹੁਤ ਚੰਗੀ ਆਈ ਆ। ਤੇ ਆਹ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਕੱਦ ਕੁੱਦ ਕਰ ਗਿਆ ਇਹ ਹੁਣ ਇਸ ਟਾਈਮ। ਆਪਣੇ ਨੇੜੇ ਨੇੜੇ ਪਿੰਡਾਂ ਵਾਲਿਆਂ ਨੂੰ, ਜਿਹੜੇ ਵੀ ਬਾਈ ਨੂੰ ਹੋਵੇ, ਇਹਦੀ ਕ੍ਰੋਸਿੰਗ ਸਟਾਰਟ ਆ ਗਈ। 700 ਰੁਪਈਆ ਦੀ ਫੀਸ ਰੱਖੀ ਪਈ ਹੈਗੀ। ਜਿਹੜੇ ਵੀਰ ਨੇ ਮੱਝ ਕ੍ਰੋਸ ਕਰਾਉਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਗਾ। ਆਪਣਾ ਸੰਪਰਕ ਨੰਬਰ 9876908464। ਪਿੰਡ ਭਗਤਪੁਰਾ ਮੌੜ ਆਪਣਾ, ਪੱਖੋ ਕੈਂਚੀ ਤੋਂ 1.5 ਕਿਲੋਮੀਟਰ ਰਹਿ ਜਾਂਦਾ, ਸਹਿਣੇ ਤੋਂ 5 ਕਿਲੋਮੀਟਰ, ਮੌੜ ਨਾਭੇ ਤੋਂ 4 ਕਿਲੋਮੀਟਰ। ਇਹਨੂੰ ਸਾਰੇ ਨੂੰ ਪਤਾ, ਝਾਲ ਕੋਠੇ ਵੀ ਕਹਿੰਦੇ ਨੇਗੇ। ਜਿਹੜੇ ਵੀ ਵੀਰ ਨੂੰ ਨੇ ਮੱਝ ਕ੍ਰੋਸ ਕਰਾਉਣੀ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਗਾ। ਰਿਜ਼ਲਟ ਇਹਦੇ ਉਹਦੇ ਇਸ ਤੋਂ ਪਹਿਲਾਂ ਪਾਈ ਨਹੀਂ ਸੀ ਵੀਡੀਓ ਪਾਈ ਵੀ ਇਹਦਾ ਰਿਜ਼ਲਟ ਦੇਖ ਲਈਏ ਪਹਿਲਾਂ। ਆਹ ਰਿਜ਼ਲਟ ਆਇਆ ਇਹਦਾ, ਰਿਜ਼ਲਟ ਬਹੁਤ ਚੰਗਾ ਹੈਗਾ। ਤੇ ਜਿਹੜੇ ਵੀ ਵੀਰ ਨੇ ਮੱਝ 'ਚ ਕ੍ਰੋਸ ਕਰਾਉਣੀ, ਚੰਗੀ ਦੁੱਧ ਵਾਲੀ ਮੱਝ ਆ ਤਾਂ ਚੰਗੀਆਂ ਬੱਚੇ ਪਾਉਣੇ ਆ ਬਾਈ ਇਹਨੇ, ਪਾਉਣੀਆਂ ਵੀ 100 ਚੋਂ 90% ਕੱਟੀਆਂ ਹੀ ਪਾਉਣੀਆਂ ਨੇ ਇਹਨੇ। ਤੇ ਕਿਉਂ ਪਹਿਲੇ ਰਿਜ਼ਲਟ ਤੋਂ ਪਤਾ ਲੱਗ ਜਾਂਦਾ ਹੁੰਦਾ ਹੈਗਾ। ਆਪ ਦੀ ਮਾਂ ਦਾ ਰਿਕਾਰਡ ਵੀ ਵਧੀਆ ਤੇ ਆਪ 75 77 ਦਾ, ਇਹਦਾ ਸਾਰਾ ਰਿਕਾਰਡ ਹੀ ਬਹੁਤ ਚੰਗਾ ਗਾ। ਜਿਹੜੇ ਵੀ ਵੀਰ ਨੇ ਮੱਝ ਕ੍ਰੋਸ ਕਰਾਉਣੀ, ਆਪਣੇ ਨਾਲ ਸੰਪਰਕ ਕਰ ਸਕਦਾ ਗਾ। ਸੰਪਰਕ ਨੰਬਰ ਆਪਣਾ 9876908464 ਤੇ ਪਿੰਡ ਭਗਤਪੁਰਾ ਮੌੜ ਆਪਣਾ। ਧੰਨਵਾਦ ਕਰਦਾ ਸਾਰੇ ਵੀਰਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ।